ਕਿੰਨੇ ਦੀ ਦੇਣੀ ਇਹ ਅੱਜ?
ਇਹ 45 ਜੀ। ਕਿ ਜਿਹੋ ਜਿਹਾ ਲੱਖ ਰੁਪਏ ਗਾਂ ਨੂੰ ਉਹੋ ਜਿਹਾ ਥਣ ਲੱਗਿਆ ਜੀ।
ਉਹੋ ਜਿਹਾ ਥਣ। ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਜੀ ਲੇਵੇ ਤੇ ਹਨਾ।
ਦੁੱਧ ਪਾ ਜੀ 15 ਕਿਲੋ ਇਹ।
ਇਹ ਦੇ ਦਾਂਗੇ ਜੀ ਆਪਾਂ ਲਾਸਟ 40,000 ਦੀ ਜੀ।
40,000 ਦੀ ਤੁਹਾਨੂੰ, 28,000 ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ। 3 ਮਹੀਨਿਆਂ ਤੋਂ ਉੱਤੇ ਕੁਛ ਕੁ ਦਿਨ ਬਾਈ ਕਹਿੰਦਾ ਜਿਹੜਾ ਇਹ ਗੱਭਣ ਆ, ਫਿਰ 42,000 ਦੇ ਵਿੱਚੋਂ ਲਾਡੀ ਕਹਿੰਦਾ ਮਾਣ ਤਾਣ ਇਹਦਾ ਹੋ ਜਾਊਗਾ। ਤੁਸੀਂ ਇਹ ਬਾਈ ਆਏ ਹੁੰਦਾ ਵਾ ਜਾਨਵਰ ਹਨਾ, ਚਵਾਈ ਦਾ ਸਾਫ ਹੋਵੇ, ਦੁੱਧ ਦਾ ਚੱਲ ਕਿਲੋ ਖੰਡ ਇੱਧਰ ਉੱਧਰ ਹੋਈ ਜਾਂਦਾ ਹਨਾ।
ਹਾਂ ਜੀ, ਹਜ਼ਾਰ ਦੀ।
ਇਹ 45,000 ਦੀ। ਦੁੱਧ ਕਿੰਨਾ ਪਿਆ ਜੂਗੀ ਇਹ?
35,000 ਦੀ ਦੇ ਦਾਂਗੇ।
ਲਓ ਮਿੱਤਰੋ, ਕਿੰਨੇ ਤੇ ਚਲੀ ਜਾਊ ਲਾਡੀ ਊਂ ਬਾਈ ਇਹ?
ਬਾਈ ਜਾਊਗੀ 15 ਕਿਲੋ ਤੇ ਇਹ।
15 ਕਿਲੋ ਤੇ ਹਨਾ।
ਹਾਂਜੀ, ਹਾਂ।
ਦੇਣੀ ਆਪਾਂ?
ਇਹ ਬਾਈ ਦੇ ਦਾਂ 36,000 ਦੀ ਆ।
ਚਾਰ ਪੈਸੇ ਬਾਈ ਅਗਲੇ ਸੂਏ ਦੇ ਵਿੱਚ ਵਟਾ ਦੇਣਾ।
ਹਾਂਜੀ।
ਰਹਿਣਾ ਇਹਨੇ ਇਹ ਜਿਹੀ ਆ ਚਾਹੇ ਦੂਜਾ ਸੂਆ।
ਇਹ ਬਾਈ 47,000 ਦੀ ਦੇ ਦਾਂਗੇ।
47,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਲਓ ਵੀ ਮਿੱਤਰੋ, 60,000 ਦੀ ਤੁਹਾਨੂੰ ਮਿਲ ਜਾਣੀ ਹੈ ਜੇ ਤੁਸੀਂ ਗਾਂ ਲੈਣ ਵੀ ਚਲੇ ਜਾਓ ਹਨਾ ਤਾਂ ਤੁਹਾਨੂੰ।
ਇੰਨੇ ਕੁ ਦੀ ਤਾਂ ਬਾਈ ਚਾਹੇ 5-4 ਮਹੀਨੇ ਚੋ ਕੇ ਬੰਦਾ ਵੇਚ ਦੇਵੇ।
ਬਿਲਕੁਲ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆਂ ਗਰੇਵਾਲ ਡੈਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਲਾਡੀ ਦੇ ਫਾਰਮ ਤੋਂ ਆਪਾਂ ਜਿਹੜੀਆਂ ਤਿੰਨ ਤੋਂ ਚਾਰ ਮੱਝਾਂ ਤੇ ਬਾਕੀ ਜਿਹੜੀਆਂ 6-7 ਨਗ ਗਾਈਆਂ ਦੇ ਸ਼ੂਟ ਕਰਾਂਗੇ। ਰੇਟ ਬਾਈ ਦੇ ਜਮਾਂ ਹੀ ਅੱਜ ਦੇਣ ਲੈਣ ਵਾਲੇ ਆ। ਜਿਹੜੇ ਵੀ ਸੱਜਣਾਂ ਨੇ ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੁਸੀਂ ਆਪਦੀ ਸਮਝ ਦੇ ਨਾਲ ਕਰਕੇ ਖਰੀਦਣਾ। ਆਪਣਾ ਕੰਮ ਆ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੀਆਂ। ਬਾਈ ਦੇ ਨਾਲ ਗੱਲਬਾਤ ਕਰਕੇ ਲੈਣੀ ਆ ਜਾਣਕਾਰੀ। ਲਾਡੀ, ਪਹਿਲਾਂ ਸਵਾਗਤ ਕਰਦੇ ਆ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਾਡੀ, ਕਿੰਨੇ ਜਾਨਵਰ ਆ ਟੋਟਲ ਆਪਣੇ?
ਬਾਈ 10 ਨਗ ਨੇ ਜੀ।
ਤੇ ਮੱਝਾਂ ਤੇ ਗਾਵਾਂ ਹਨਾ?
ਹਾਂਜੀ ਹਾਂਜੀ।
ਤੇ ਰੇਟ ਬਾਈ?
ਰੇਟ ਬਾਈ ਜਾਇਜ਼ ਹੀ ਹੁੰਦੇ ਆ ਆਪਣੇ।
ਜਾਇਜ਼ ਹੀ ਹੋਣਗੇ ਹਨਾ।
ਹਾਂਜੀ ਹਾਂ।
ਤੇ ਗਾਈਆਂ ਦਾ ਰੇਟ ਕਿੱਥੋਂ ਸ਼ੁਰੂ ਆ ਲਾਡੀ ਅੱਜ?
28,000 ਤੋਂ ਜੀ।
28,000 ਤੋਂ। ਤੇ ਮੱਝਾਂ ਦਾ?
ਮੱਝਾਂ ਦਾ ਜੀ 60,000 ਤੋਂ।
ਲਓ ਵੀ ਮਿੱਤਰੋ, ਮੱਝਾਂ ਦਾ ਰੇਟ ਵੀ ਬਾਈ ਦਾ ਗਾਈਆਂ ਵਰਗਾ ਹੁੰਦਾ। ਗੱਲਬਾਤ ਕਰੀਏ ਲਾਡੀ ਆਪਾਂ ਪਹਿਲੀ ਦੀ ਹਨਾ।
ਹਾਂਜੀ।
ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਹਿਲੇ ਸੂਏ ਸੂਈ ਹੋਈ ਆ।
ਠੀਕ ਹੈ ਜੀ।
ਤੇ ਇਹ ਸਾਹੀਵਾਲ ਕ੍ਰਾਸ ਆ ਜੀ।
ਕ੍ਰਾਸ ਬਾਈ।
ਹਾਂਜੀ ਹਾਂਜੀ, ਜਰਸੀ ਵੱਛੀ ਆ।
ਠੀਕ ਆ ਬਾਈ। ਤੇ ਕਿੰਨੇ ਕੁ ਦਿਨਾਂ ਦਾ ਸੂਆ ਬਾਈ ਇਹਦਾ?
ਬਾਈ ਕੱਲ ਦੀ ਸੂਈ ਹੋਈ ਆ, ਬੱਸਾ ਮਗਰ ਆ ਜੀ।
ਬੱਛਾ ਮਗਰ ਆ ਹਨਾ।
ਹਾਂਜੀ ਹਾਂਜੀ।
ਤੇ ਚੈੱਕ ਕਰਕੇ ਦੇਖੋ ਤੁਸੀਂ ਸੱਜਣੋ।
ਠੰਡੀ ਸੀਲ ਬਹੁਤ ਆ ਵੀਰੇ।
ਸਮੀ ਵੀ ਬਹੁਤ ਆ ਬਾਈ ਹਨਾ।
ਹਾਂਜੀ ਹਾਂਜੀ।
ਇਹ ਇੱਥੋਂ ਚੈੱਕ ਕਰਕੇ ਦੇਖੋ, ਫੁੱਲ ਜਾਣੀ ਦੀ ਕੱਦ ਕਾਠ ਵਾਲੀ ਆ, ਥਣ ਲੇਵਾ ਬਹੁਤ ਚੰਗਾ ਹੈ, ਚੈੱਪ ਵਰਗਾ ਬਾਈ ਹਨਾ।
ਹਾਂਜੀ।
ਤੇ ਬਾਕੀ ਜੇ ਊਂ ਆਪਾਂ ਗੱਲ ਕਰੀਏ, ਸੁਨੱਖੀ ਵੀ ਆ, ਸ਼ੌਕੀਨ ਵੀ ਆ। ਲਾਡੀ, ਕਿੰਨਾ ਕੁ ਦੁੱਧ ਪਿਆ ਜੂ ਇਹ?
ਬਾਈ ਦੁੱਧ ਪਿਆ ਜੂਗੀ 13 ਤੋਂ ਪਲੱਸ।
13 ਤੋਂ ਪਲੱਸ ਹਨਾ।
ਹਾਂਜੀ।
ਤੇ ਇਹ ਬਾਈ ਕਿੰਨੇ ਦੀ ਦੇਣੀ ਆਪਾਂ?
ਇਹ ਬਾਈ 47,000 ਦੀ ਦੇ ਦਾਂਗੇ।
47,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ ਐਡੀ ਵੱਡੀ। ਮਿੱਤਰੋ, ਜੇ ਕਿਤੇ ਤੁਸੀਂ ਮਾਰਕੀਟ ਦੇ ਵਿੱਚ ਚਲੇ ਜਾਓ ਤਾਂ ਮੇਰੇ ਹਿਸਾਬ ਨਾਲ 60-65 ਤੋਂ ਉੱਪਰ ਗੱਲਾਂ ਜਾਣੀਆਂ। ਅੱਜ ਆਪਾਂ ਕਿੰਨੇ ਦੀ ਦੇਣੀ ਇਹ?
47,000।
47,000 ਦੀ, ਮਗਰ ਵੱਛਾ। ਤੇ ਬਾਕੀ ਥਣ ਥੁਣ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਵਾ। ਬਾਕੀ ਇਹਨਾਂ ਦਾ ਤਾਂ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ ਲਾਡੀ ਹਨਾ।
ਹਾਂਜੀ।
ਤੇ ਗੱਲ ਕਰੀਏ ਆਪਾਂ ਹਨਾ ਅਗਲੀ ਦੀ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਹਿਲੇ ਸੂਏ ਸੂਈ ਹੋਈ ਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਮਗਰ ਇਹਦੇ?
ਵੱਛਾ ਜੀ ਮਗਰ।
ਕਿੰਨੇ ਦਿਨਾਂ ਦਾ ਸੂਆ ਲਾਡੀ ਇਹਦਾ?
ਇਹਨੂੰ ਹੋ ਗਏ ਜੀ 15-16 ਦਿਨ ਸੂਈ ਨੂੰ।
15 ਤੋਂ 16 ਦਿਨ।
ਹਾਂਜੀ।
ਤੋਰਿਓ ਕਰਾ ਜੀ ਲਾਡੀ, ਫਿਰ ਇਹਦਾ ਦੁੱਧ ਤੇ ਹੋਊਗੀ ਹਨਾ?
ਹਾਂ ਜੀ, ਹੈਗਾ 9-10 ਕਿਲੋ ਦੁੱਧ ਜੀ।
9-10 ਕਿਲੋ।
ਔਰ ਦੁੱਧ ਜਿਹੜਾ ਇਹ ਸੱਜਣੋਂ ਪਿਆ ਦੂਗੀ, ਤੁਸੀਂ ਚੈੱਕ ਕਰਕੇ ਦੇਖੋ, ਬਰੀਡ ਦੇ ਵਿੱਚ ਸੋਹਣੀ ਆ। ਜਿਵੇਂ ਆਪਾਂ ਕਹਿ ਦਈਏ ਅਡਰ ਉਡਰ ਬਾਈ, ਜਿਵੇਂ ਆਪਾਂ ਕਰਮ ਵਾਲੀ ਕਹੀਏ, ਵਿੱਤ ਦੇ ਹਿਸਾਬ ਨਾਲ ਬਹੁਤ ਚੰਗਾ ਲਾਈ ਫਿਰਦੀ ਆ, ਹਨਾ?
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਲਾਡੀ ਹੁਣ ਇਹਦਾ ਚਵਾ ਦਾਂਗੇ ਆਪਾਂ?
ਬਾਈ ਹੈਗਾ 9 ਤੋਂ ਉੱਪਰ ਹੀ, 10 ਦੇ ਨੇੜੇ ਆ ਜੀ ਦੁੱਧ ਤਾਂ, ਇਹ 12-13 ਕਿਲੋ ਪਿਆ ਦੂ।
ਠੀਕ ਆ ਬਾਈ, ਇਹ ਕਿੰਨੇ ਦੀ ਦੇਣੀ ਆਪਾਂ?
ਇਹ ਬਾਈ ਦੇ ਦੇ 36,000 ਦੀ ਅੱਜ।
ਇਹ ਸਿਰਫ ਤੁਹਾਨੂੰ 36,000 ਦੀ ਅੱਜ ਮਿਲ ਜਾਣੀ ਆ। ਅਡਰ ਉਡਰ ਸੋਹਣਾ ਲਾਈ ਫਿਰਦੀ ਆ, ਮਗਰ ਇਹਦੇ ਬੱਚਾ ਵਾ। ਬਾਕੀ ਜੇ ਚੰਗੀ ਤੁਸੀਂ ਖੁਰਾਕ ਲਈ ਤੇ ਸਾਂਭ ਲਈ, ਜਿਵੇਂ ਅੱਗੇ ਮੌਸਮ ਚੰਗਾ ਆਉਂਦਾ ਤਾਂ ਚਾਰ ਪੈਸੇ ਬਈ ਅਗਲੇ ਸੂਏ ਦੇ ਵਿੱਚ ਵਟਾ ਦੇਣਾ। ਰਹਿਣਾ ਇਹਨੇ ਇਹ ਜਿਹੀ ਹੋਈ ਆ, ਚਾਹੇ ਦੂਜਾ ਸੂਆ ਕਹਿ ਕੇ ਇਹਨੂੰ ਚਾਹੇ ਪੰਜਵੇਂ ਸੂਏ ਵੇਚ ਦਿਓ, ਹਨਾ?
ਹਾਂਜੀ ਹਾਂ। ਹਾਂਜੀ ਹਾਂ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਚਵਾਈ ਚੁਵਈ ਇਹਦੀ ਬਾਈ ਕਹਿੰਦਾ ਵੀ ਚਾਹੇ ਆਪਣੇ ਕੋਲੋਂ ਜਿੰਨਾ ਦੁੱਧ ਦੱਸਿਆ ਚੋ ਕੇ ਲੈ ਜਾਓ, ਕਿਉਂਕਿ ਸੂਈ ਸਵਾਈ ਦਾ ਤਾਂ ਥੋੜਾ ਜਿਹਾ ਸੌਖਾ ਹੋ ਜਾਂਦਾ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਤੇ ਲਾਡੀ ਗੱਲ ਕਰੀਏ ਆਪਾਂ ਬਾਈ ਮੱਝ ਦੀ, ਹਨਾ?
ਹਾਂਜੀ।
ਕੀ ਡਿਟੇਲ ਹੈ ਇਹਦੀ?
ਇਹ ਬਾਈ ਦੂਜੇ ਸੂਏ ਸੂਈ ਹੋਈ ਆ, ਪਰਸੋਂ ਦੀ ਸੂਈ ਆ, ਬੱਚਾ ਜੀ ਮਗਰ ਕੱਟਾ।
ਠੀਕ ਹੈ ਬਾਈ, ਕੱਟਾ।
ਹਾਂਜੀ।
ਤੇ ਬਾਈ ਜਮਾਂ ਬਲੈਕ ਆ।
ਹਾਂ ਬਾਈ, ਜਮਾ ਬਲੈਕ ਆ ਜੀ।
ਆਹ ਤੁਸੀਂ ਚੈੱਕ ਕਰਕੇ ਦੇਖੋ ਬਾਈ, ਅਡਰ ਉਡਰ ਵੀ ਚੰਗਾ ਹਨਾ, ਸੋਹਣਾ ਲਾਇਆ।
ਬਾਈ ਐਡਰ ਦਾ HF ਵਹਿੜਾ ਵਰਗਾ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਅਡਰ ਚੰਗਾ ਲਾਈ ਫਿਰਦੀ ਆ। ਬਾਕੀ ਜਿਵੇਂ ਹੁਣ ਗਾਂ ਮੌਸਮ ਚੰਗਾ ਵਾ, ਖੁਰਾਕ ਖਰੂਕ ਜਿੰਨੀ ਮਰਜ਼ੀ ਤੁੰਨੀ ਚੱਲ ਲਾਡੀ ਹੁਣ ਤਾਂ, ਕਿਉਂਕਿ ਹੁਣ ਕਿਹੜਾ ਗਰਮੀ ਆ, ਜੇਕਰ ਤੂੰ ਬੰਦਾ ਆਹ ਨਹੀਂ ਪੈਣਾ ਇਹਨੂੰ, ਉਹ ਨਹੀਂ ਪੈਣਾ, ਸਾਰਾ ਕੁਝ ਪੈਣਾ।
ਹਾਂ ਜੀ ਹਾਂ।
ਕਿੰਨਾ ਦੁੱਧ ਪਿਆ ਦੂ ਬਾਈ ਇਹ?
ਹਾਂਜੀ ਹਾਂਜੀ। ਬਾਈ ਦੁੱਧ ਤਾਂ ਜਾਊ 14-15 ਕਿਲੋ ਤੇ।
ਤੇ ਇਹ ਕਿੰਨੇ ਦੀ ਦੇਣੀ ਆਪਾਂ?
ਇਹ ਬਾਈ ਆਪਾਂ 95,000 ਦੀ ਦੇ ਦਾਂਗੇ।
ਲਓ ਵੀ ਮਿੱਤਰੋ, 95,000 ਦੀ ਤੁਹਾਨੂੰ ਇਹ ਮਿਲ ਜਣੀ। ਬਾਕੀ ਜਿਹੜਾ ਛੋੜ ਛੱਪਾ ਪਿਆਰ ਹੋਊਗਾ, ਤੁਸੀਂ ਬਾਈ ਦੇ ਨਾਲ ਜਦੋਂ ਫੋਨ ਤੇ ਗੱਲ ਕਰੋਗੇ ਤਾਂ ਉਹ ਹੋ ਜਾਣਾ ਵਾ। ਇੱਥੋਂ ਤੁਸੀਂ ਇਹਦੇ ਥਣ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਜਿਹੜਾ ਅਡਰ ਲੱਗਿਆ ਹੋਇਆ ਨਾ ਲਾਡੀ,
ਬਾਈ ਰੂੰ ਵਰਗੀ ਚਵਾਈ ਆ ਜਮਾ, ਬਾਹਲੀ ਪੋਲੀ ਨਜਾਇਜ਼ ਜੀ, ਗਾਈਆਂ ਦੀ ਵੀ ਇੰਨੀ ਪੋਲੀ ਨਹੀਂ ਹੈਗੀ
ਬਹੁਤ। ਲਓ ਵੀ ਮਿੱਤਰੋ, ਬਾਈ ਕਹਿੰਦਾ ਚਵਾਈ ਬਹੁਤ ਪੋਲੀ ਹੈ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਥਣ ਥਣ ਬਹੁਤ ਜ਼ਿਆਦਾ ਚੰਗਾ। ਲਓ ਵੀ ਮਿੱਤਰੋ, ਇਹਦੀਆਂ ਤੁਹਾਨੂੰ ਧਾਰਾਂ ਆਪਾਂ ਵੀਡੀਓ ਦੇ ਵਿੱਚ ਹੀ ਮਰਵਾ ਕੇ। ਲਾਡੀ ਬਹੁਤ ਸੋਹਣੀ ਚਵਾਈ ਆ ਬਾਈ।
ਬਾਈ, ਐਨ ਜਮਾ ਰੂੰ ਵਰਗੀ ਚਵਾਈ ਆਈ। ਆਰੇ ਆਪਾਂ ਮਰਾਈ ਦਿੰਨੇ ਆ ਧਾਰਾਂ,
ਲਓ ਵੀ ਮਿੱਤਰੋ, ਹਾਂ ਲਓ ਵੀ ਮਿੱਤਰੋ, ਚੈੱਕ ਕਰਕੇ ਦੇਖੋ।
ਪੀੜੀ ਲੈ ਕੇ ਚਾਹੇ ਕੋਈ ਮਰਜ਼ੀ ਚੋ ਲਵੇ ਜੀ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਅਡਰ ਉਡਰ ਬਹੁਤ ਚੰਗਾ ਬਾਈ, ਨਾੜਾਂ ਨੂੜਾਂ ਬੜੀਆਂ ਹਨਾ ਲੇਵੇ ਦੇ ਉੱਤੇ ਹਨਾ।
ਹਾਂ ਜੀ ਹਾਂ।
ਤੇ ਬਾਕੀ ਉਹ ਵੀ ਮੇਰੇ ਹਿਸਾਬ ਨਾਲ ਕਾਲ ਗੋਈ ਆ ਸਾਰੀ ਹਨਾ, ਥੋੜੇ ਬਹੁਤੇ ਭਲਾ ਦੀ ਵਾਲ ਪੂਛ ਚ ਹੋਣ, ਬਾਕੀ ਮੇਰੇ ਹਿਸਾਬ ਨਾਲ ਕਾਲ ਗੋਈ ਆ।
ਹਾਂਜੀ ਹਾਂ।
ਤੇ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਜਿਹੜਾ ਅਡਰ ਆ। ਨਾੜਾਂ ਦੇਖ ਬਾਈ ਦੀਂਦੀਆਂ ਐਨ ਪੂਰੀਆਂ ਵਿੱਚ ਆ। ਮਾੜੀ ਇੱਧਰ ਨੂੰ ਕਰਦੀ ਆ ਨਾ ਵੱਡੀ ਮੱਝ ਨੂੰ। ਲਓ ਵੀ ਕਰੋ ਕਰੋ ਚੈੱਕ। ਇਹ ਵੀ ਬਾਈ ਚੰਗੀ ਚੀਜ਼ ਆ ਨਾ, ਧਾਰ ਦੇਣਾ ਨਾ ਥੋੜਾ ਜਿਹਾ ਜਾਨਵਰ।
ਹਾਂ ਜੀ ਹਾਂ।
ਧਾਰ ਤਾਂ ਬਹੁਤ ਹੀ ਲੈਂਦੀ ਹੈ ਜੀ।
ਲਓ ਵੀ ਮਿੱਤਰੋ, ਚੈੱਕ ਕਰੋ ਕਰਾ, ਬਹੁਤ ਜ਼ਿਆਦਾ ਟੌਪ ਦਾ ਥਣ ਲੱਗਿਆ ਹੋਇਆ, ਤੁਸੀਂ ਚੈੱਕ ਇੱਥੋਂ ਕਰਕੇ ਦੇਖਿਓ। ਇਹ ਲਓ ਜੀ ਮਿੱਤਰੋ,
ਧਾਰ ਤਾਂ ਬਹੁਤ ਹੀ ਲੈਂਦੀ ਹੈ।
ਲਓ ਵੀ ਮਿੱਤਰੋ।
ਪੋਲੀ ਬਹੁਤ ਹੈ ਜੀ ਜਮਾ ਰੂਈ ਆ ਰੂਈ।
ਹਾਂ, ਜਮਾਂ ਹੀ ਆਪਾਂ ਕਹਿੰਦਾ ਬਾਈ ਹਨਾ, ਗਾਈਆਂ ਵਾਂਗੂ ਹਨਾ।
ਗਾਈਆਂ ਨੂੰ ਵੱਧ ਪੋਲੀ ਆਈ ਹੈ ਤਾਂ ਬਹੁਤ ਜ਼ਿਆਦਾ ਪੋਲੀ।
ਹਾਂ, ਆਹ ਦੇਖੋ ਕਰਾ ਮਿੱਤਰੋ, ਤੁਸੀਂ ਚੈੱਕ ਕਰਕੇ।
ਹਾਂ, ਮੋਢੇ ਵੀ ਨਹੀਂ ਪੈਂਦੇ ਤਾਂ।
ਹਾਂ, ਇਹ ਬਾਈ ਐ ਹੁੰਦਾ ਵਾ ਜਾਨਵਰ ਹਨਾ, ਚਵਾਈ ਦਾ ਸਾਫ ਹੋਵੇ, ਦੁੱਧ ਦਾ ਚੱਲ ਕਿਲੋ ਖੰਡ ਇੱਧਰ ਉੱਧਰ ਹੋਈ ਜਾਂਦਾ ਹਨਾ।
ਨਹੀਂ ਜੀ, ਇਹ ਪੋਲੀ ਆ 15 14 ਜਾਊਗੀ, ਤੇ
ਹਾਂ ਜੀ।
ਹਾਂ ਲਾਡੀ, ਹੁਣ ਕਿੰਨੇ ਦੁੱਧ ਆ ਆਪਣੇ ਕੋਲ ਇਹਦਾ?
ਪੋਲਾ ਪਸ਼ੂ ਵੱਧਦਾ ਹੁਣ।
ਹੁਣ ਬਈ ਬੋਲਾ ਹੀ ਹਲੇ ਪਰਸੋਂ ਹੀ ਸੂਈ ਆ ਜੀ ਰਾਤ।
ਠੀਕ ਆ ਬਾਈ।
ਹਾਂ ਜੀ ਹਾਂ, ਬੋਲਾ 9 ਕਿਲੋ ਹੈਗਾ ਜੀ।
ਕਿੰਨੇ ਤੇ ਚਲੀ ਜਾਊ ਲਾਡੀ ਊਂ ਬਾਈ ਇਹ?
ਬਈ ਜਾਊਗੀ 15 ਕਿਲੋ ਤੇ ਇਹ।
15 ਕਿਲੋ ਦੇ ਹਨਾ। ਤੇ ਇਹ ਕਿੰਨੇ ਦੀ ਦੇਣੀ ਆਪਾਂ?
ਹਾਂਜੀ ਹਾਂ, 95,000 ਦੀ ਦੇ ਦਾਂਗੇ ਜੀ।
95,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਤੇ ਚੈੱਕ ਕਰਕੇ ਦੇਖੋ ਮਿੱਤਰੋ, ਚਵਾਈ ਯਾਰ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ, ਪੋਲੀ ਚਵਾਈ ਆ।
ਹਾਂ ਜੀ,
ਦੇਖੋ ਤੁਸੀਂ, ਕਿਉਂ ਪੈਂਦੀਆਂ ਨਾ ਚਾਰੇ ਦੂਜਿਆਂ ਦੀਆਂ ਵੀ ਮਾੜੀਆਂ ਜਿਹੀਆਂ ਮਾਰੇ ਉਹਦਾ ਰਾਈ, ਦੂਜੇ ਥਣਾਂ ਦੀਆਂ ਵੀ। ਇਹ ਆਹ ਦੇਖੋ ਤੁਸੀਂ, ਸਵਾਦ ਵਾਲੀ ਗੱਲ ਆ ਬਾਈ, ਚਾਅ ਜਿਹਾ ਚੜਦਾ ਹਨਾ ਜਦੋਂ ਚੋਂਦੇ ਆ ਕਿ ਨਹੀਂ?
ਕੋਈ ਸ਼ਰਲਾ ਹਿੱਟਾ ਨਹੀਂ ਹੈਗਾ ਜੀ।
ਹਾਂਜੀ, ਸਵਾਦ ਹੈ।
ਹਾਂਜੀ ਹਾਂ,
ਐ ਬਾਈ ਵੀ ਖੁਸ਼ ਹੋਇਆ ਬੈਠਾ ਤੇ ਪੂਰਾ।
ਹੈ ਪੋਲੀ ਬਹੁਤ ਜੀ
ਹਾਂ, ਕਿਉਂਕਿ ਟਾਵੀਂ ਟੱਲੀ ਮੱਝ ਆਉਂਦੀ ਹੈ ਬਾਈ ਹਨਾ, ਇੰਨੀ ਚਵਾਈ ਪੋਲੀ ਵਾਲੀ ਹਨਾ।
ਹਾਂਜੀ ਹਾਂਜੀ
ਕਿਉਂਕਿ ਕਈ ਹੁੰਦਾ ਸੱਜਣਾਂ ਨੂੰ ਡਰ ਜਾ ਹੁੰਦਾ ਮੱਝਾਂ ਦਾ ਹਨਾ, ਵੀ ਥਣ ਥੁਣ ਕੈੜਾ ਨਾ ਹੋਵੇ ਹਨਾ।
ਹਾਂਜੀ,
ਹਾਂ, ਲਓ ਵੀ ਮਿੱਤਰੋ, ਕਰੋ ਕਰਾ ਚੈੱਕ ਤੁਸੀਂ। ਲਓ ਵੀ ਮਿੱਤਰੋ, ਆਹ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਵੱਡੇ ਬੈੱਡ ਵਾਡੇ ਦੀ ਆ।
ਜਾਊਗੀ।
ਲਾਡੀ, ਕੀ ਡਿਟੇਲ ਇਹਦੀ?
ਇਹ ਸੂਈ ਹੋਈ ਹੈ ਜੀ, ਕੱਟਾ ਮਗਰ 15 ਦਿਨ 16 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਬਾਡੀ ਦੀ ਬਹੁਤ ਵੱਡੀ, ਮਾੜਾ ਨੇੜੇ ਹੋ ਕੇ ਦਾ ਕੱਦ ਆ ਚੈੱਕ ਕਰਾਈ ਲਾਡੀ, ਹੋਈ ਨੇੜੇ ਦੇ। ਇਹ ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਵੱਡੇ ਬੈੱਡ ਦੀ ਆ ਹਨਾ। ਲਿਆ ਬਈ ਖੁੱਲ ਗਏ, ਇਹਨੂੰ ਤੋਰੀਏ ਕਰਾਂ।
ਉਹ ਵੀ ਪੂਰੀ ਐਨ ਜੱਤਲ ਆ, ਮੈਂ ਜਾਤ ਵਾਲੀ ਆ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂ ਜੀ, 15 ਕਿ 16 ਦਿਨ ਹੋ ਗਈ।
ਹਾਂ, ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ? 15-16 ਦਿਨ ਬਾਈ ਕਹਿੰਦਾ ਇਹਨੂੰ।
ਸੀਲ ਇੰਨੀ ਆ ਬਾਈ, ਸੋਟੀ ਮਾਰੀ ਤੇ ਵੀ ਨਹੀਂ ਹਿਲਦੀ, ਇੰਨੀ ਜ਼ਿਆਦੇ ਸੀਲ ਆ।
ਹਾਂ, ਆਹ ਤੁਸੀਂ ਚੈੱਕ ਕਰਕੇ। ਹਾਂ ਬਾਈ, ਜੇ ਆਪਾਂ ਗੱਲਬਾਤ ਕਰੀਏ ਵੱਡੇ ਵਾਡੇ ਦੀ ਆ ਹਨਾ, ਤੇ ਲਾਡੀ ਕਿੰਨਾ ਦੁੱਧ ਇਹਦਾ ਜਿਹੜਾ ਹੁਣ ਆਪਾਂ ਚੋਣੇ ਆ ਬਾਈ?
ਹਾਂਜੀ ਬਾਈ ਹੈਗਾ 9-10 ਕਿਲੋ ਹੁਣ। ਤੁਹਾਨੂੰ ਪਤਾ ਗਾਈਆਂ ਦੀ ਗੱਲ ਹੋਰ ਹੁੰਦੀ ਆ, ਮੱਝਾਂ ਜੀ ਘੱਟ ਲਾਉਂਦੀਆਂ ਆ ਕੇ ਘਰੋਂ, ਇਹ ਚੱਕਰ ਪੈਂਦਾ ਦੁੱਧ ਦਾ ਇਹਨੂੰ।
ਗਾਂ ਅਗਲੇ ਦੀ ਸਾਂਭ ਨਾਲ। ਹਾਂ, ਮਗਰ ਇਹਦੇ ਵੀ ਕੱਟਾ ਹੀ ਆ।
ਹਾਂਜੀ, ਕੱਟਾ ਮਗਰਾ।
ਲਾਡੀ, ਇਹ ਆਪਾਂ ਕਿੰਨੇ ਦੀ ਦੇਣੀ?
ਇਹ ਬਾਈ ਆਪਾਂ ਦੇ ਦਾਂਗੇ ਜੀ 92 ਚੋਂ ਮਾਣ ਤਾਣ ਕਰ 90 ਦੀ ਦੇ ਦਾਂਗੇ।
ਲਓ ਵੀ ਮਿੱਤਰੋ, 90 ਦੀ ਮਿਲ ਜਾਣੀ ਹੈ। ਤੁਸੀਂ ਇੱਥੋਂ ਆਰਡਰ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਤੇ ਫਿਟਿੰਗ ਵਾਲਾ ਹਵਾਨਾ ਵਾ, ਥਣ ਬਹੁਤ ਚੰਗਾ ਲੱਗਿਆ ਹੋਇਆ ਵੱਡਾ ਆ ਇਹਦੇ ਮਗਰ ਵੱਡਾ।
ਆਹ ਕੱਟਾ ਜੀ ਮਗਰ, ਕੱਟਾ ਵੀ ਪਿਓਰ ਹੀ ਆ ਪੂਰਾ।
ਹਾਂ, ਤੇ ਥਣ ਇਹਦਾ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਤੁਸੀਂ ਚੈੱਕ ਕਰਕੇ ਦੇਖ ਲਓ। ਇਹ ਆਪਾਂ ਦੇਣੀ ਅੱਜ 90 ਦੀ ਬਾਈ ਹਨਾ।
90 ਦੇ ਦਾਂਗੇ।
ਬਾਕੀ ਜਿਹੜਾ ਪਿਆਰ ਮੁਹੱਬਤ ਹੋਊਗੀ ਬਾਈ ਦੇ ਨਾਲ, ਜਦੋਂ ਤੁਸੀਂ ਸੌਦੇ ਗੱਲਬਾਤ ਕਰੋਗੇ ਤਾਂ ਹੋ ਜੂਗੀ ਹਨਾ। ਆਰਡਰ ਬਹੁਤ ਚੰਗਾ ਫਿਕਸ ਆ ਬਾਈ ਊਂ ਵੀ ਹਨਾ, ਲੇਵਾ ਲੂਆ ਸੋਹਣਾ ਲੱਗਿਆ ਹੋਇਆ ਹਨਾ।
ਹਾਂ ਜੀ ਹਾਂ,
ਲਾਡੀ, ਇਹਨੂੰ ਵੀ ਕੱਢ ਲਾ ਕਰਾਂ ਬਾਹਰ ਮਾੜਾ ਜਿਹਾ।
ਹਾਂਜੀ।
ਤੇ ਇਹਦਾ ਬਾਈ ਸੂਆ?
ਇਹਦਾ ਹੀ ਪਹਿਲਾ ਹੀ ਸੂਆ, ਇਹਦਾ ਬੱਚਾ ਮਰ ਗਿਆ ਸੀਗਾ।
ਅੱਛਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਹਾਂਜੀ, ਇਹਨੂੰ ਸੂਈ ਨੂੰ ਹੋ ਗਿਆ ਹੋਣਾ ਮਹੀਨਾ ਕੁ ਹੁਣ।
ਮਹੀਨਾ ਕੁ ਸੂਈ ਨੂੰ ਹੋ ਗਿਆ ਇਹਨੂੰ ਮਾੜਾ।
ਹਾਂ, 8 ਕਿਲੋ ਦੁੱਧ ਕਰਿਆ ਜੀ ਹੁਣ।
ਠੀਕ ਆ ਬਾਈ,
ਹਾਂਜੀ,
ਕੱਢ ਲਿਓ ਮਾੜਾ ਜਿਹਾ ਬਾਹਰ ਜੀ। ਇਹ ਵੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਆ। ਇਹ ਇੱਥੋਂ ਕਰੋ ਚੈੱਕ ਕਰ।
ਲਓ ਵੀ, ਥਣ ਥੁਣ ਇਹਦਾ ਵੀ ਸੋਹਣਾ ਬਾਈ ਹਨਾ?
ਹਾਂ ਜੀ ਹਾਂ।
ਇੱਥੋਂ ਤੁਸੀਂ ਚੈੱਕ ਕਰ, ਬੱਚਾ ਇਹਦਾ ਮਰ ਗਿਆ।
ਹਾਂਜੀ।
ਸੂਆ ਇਹਦਾ ਹੈਗਾ ਵੀ 10 15 ਦਿਨਾਂ ਦਾ ਕਿ ਜ਼ਿਆਦਾ ਹੋ ਗਿਆ ਟਾਈਮ?
ਨਹੀਂ, ਹੋ ਗਏ ਜੀ ਇਹਨੂੰ 25 ਤੋਂ 30 ਦਿਨ ਹੋ ਗਏ ਸੂਈ ਨੂੰ।
ਮੰਨ ਲਾ ਇੱਕ ਮਹੀਨਾ ਮੰਨ ਕੇ ਲੈ ਲਿਆ ਅਗਲਾ।
ਹਾਂ ਜੀ ਹਾਂ ਹਾਂ।
ਤੇ ਇੱਥੋਂ ਤੁਸੀਂ ਥਣ ਚੈੱਕ ਕਰ। ਲਾਡੀ, ਹੁਣ ਜਿਵੇਂ ਚਵਾਈ ਕਰਦੇ ਆ ਆਪਾਂ, ਕੋਈ ਚੱਕਰ ਤਾਂ ਨਹੀਂਗਾ ਭਾੜੇ ਪੂੜੇ ਤੇ?
ਹਾਂਜੀ। ਨਹੀਂ ਨਹੀਂ, ਹਾਂ ਜੀ ਹਾਂ ਹਾਂ।
ਵਧੀਆ ਮਿਲਦੀ ਆ। ਤੇ ਇਹ ਕਿੰਨਾ ਦੁੱਧ ਦਿੰਦੀ ਆ ਹੁਣ?
8 ਕਿਲੋ ਆ ਵੀਰੇ ਹੁਣ।
ਤੇ ਇਹ ਕਿੰਨੇ ਦੀ ਦੇਣੀ ਆਪਾਂ?
ਇਹ 60,000 ਦੀ ਦੇ ਦਾਂਗੇ।
ਲਓ ਵੀ ਮਿੱਤਰੋ, 60,000 ਦੀ ਤੁਹਾਨੂੰ ਮਿਲ ਜਾਣੀ ਹੈ। ਜੇ ਤੁਸੀਂ ਗਾਂ ਲੈਣ ਵੀ ਚਲੇ ਜਾਓ ਹਨਾ, ਤਾਂ ਤੁਹਾਨੂੰ ਗਾਂ ਵੀ 60,000 ਦੀ ਸੱਜਰ ਨਹੀਂ ਮਿਲਦੀ। ਮਹੀਨਾ ਬਾਈ ਕਹਿੰਦਾ ਇਹਨੂੰ ਹੋਇਆ ਵਾ ਸੂਈ ਨੂੰ। ਤੇ ਰੇਟ ਇਹਦਾ ਦੇਖੋ ਤੁਸੀਂ, ਇੱਥੋਂ ਆਰਡਰ ਚੈੱਕ ਕਰੋ, 60,000 ਰੁਪਏ ਸਿਰਫ। ਹਾਂ, ਜੇ ਆਪਾਂ ਗੱਲਬਾਤ ਲਾਡੀ ਕਰੀਏ, ਇੰਨਾ ਦਾ ਇਹਦਾ ਭਾਰ ਹੀ ਹੈ ਜਿੰਨਾ ਤੂੰ ਰੇਟ ਮੰਗ ਲਿਆ ਇਹਦਾ।
ਹਾਂ ਜੀ ਹਾਂ ਬਾਈ।
ਹੈ ਜੇ ਭਾਰ ਵੀ ਵੇਚਣੀ ਹੋਵੇ ਆਪਾਂ। ਬਾਕੀ ਆਰਡਰ ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਜਿਹੜਾ ਲੱਗਿਆ ਹੋਇਆ।
ਇੰਨੇ ਕੁ ਦੀ ਤਾਂ ਬਾਈ ਚਾਹੇ 5-4 ਮਹੀਨੇ ਚੋ ਕੇ ਬੰਦਾ ਵੇਚ ਦੇਵੇ ਤਾਂ ਵੀ ਵਿਕੂਗੀ ਬਾਈ।
ਬਿਲਕੁਲ ਬਾਈ। ਹਾਂ, ਉਹਨਾਂ ਦਾ ਵੇਟ ਹੀ ਇਹਦਾ। ਹਾਂ, ਉਹਨਾਂ ਦਾ ਵੇਟ ਆ।
ਹਾਂ ਜੀ ਹਾਂ ਹਾਂ। ਆਪਾਂ ਵੀਰੇ ਆਪਾਂ ਨੂੰ ਆ ਗਾਈਆਂ ਦੇ ਰੇਟ ਤਾਂ ਆਪਣੇ ਜਾਇਜ਼ ਹੀ ਹੁੰਦੇ ਆ, ਮੱਝਾਂ ਦੇ ਵੀ ਆਪਣੇ ਲੱਖ ਤੋਂ ਅੰਦਰ ਹੀ ਹੁੰਦੇ ਆ ਜੀ।
ਹਾਂ,
ਹਾਂ ਜੀ ਹਾਂ।
ਅੰਦਰ ਹੀ ਅੰਦਰ ਹੀ ਆ ਬਾਈ ਜਿਹੜੇ ਹਿਸਾਬ ਨਾਲ। ਬਾਕੀ ਆਏ ਆ ਨਾ ਬਾਈ, ਜੇ ਆਪਾਂ ਗੱਲਬਾਤ ਕਰੀਏ, ਜਦੋਂ ਆਪਣੇ ਕੋਲੇ ਜਾਨਵਰ ਜ਼ਿਆਦੇ ਹੁੰਦੇ, ਆਪਾਂ ਮਾਰਜਨ ਥੋੜੇ ਤੇ ਵੇਚ ਦਿੰਦੇ ਆ ਹਨਾ, ਆਪਣਾ ਇਹ ਕੰਮ ਆ ਨਾ, ਜਿਹੜੀ ਮੇਨ ਗੱਲ ਹੁੰਦੀ ਹੈ ਨਾ।
ਹਾਂਜੀ ਹਾਂ ਬਾਈ ਹਾਂ। ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਲਾਡੀ ਆਪਾਂ ਹਨਾ ਇਹਦੀ ਕਰਮ ਵਾਲੀ ਦੀ ਹਨਾ, ਇਹ ਮੰਨ ਲਾ ਹੈਗਾ ਦਰਮਿਆਨੇ ਕੱਦ ਲਈ ਹਨਾ।
ਹਾਂ ਜੀ। ਹਾਂਜੀ ਹਾਂਜੀ।
ਤੇ ਇਹਦਾ ਬਾਈ ਕੀ ਪਲੂਣ ਹੀ ਸੂੰਦੀ ਆ?
ਇਹ ਪਹਿਲੇ ਸੂਏ ਸੂੰਦੀ ਆ ਜੀ। ਹਾਂ ਜੀ ਹਾਂ।
ਲੈ ਲਿਆ ਕਰ ਇਹਨੂੰ ਬਾਹਰ ਕੱਢ ਕੇ, ਇੱਥੋਂ ਤੁਸੀਂ ਚੈੱਕ ਕਰਕੇ ਸੱਜਣੋਂ ਦੇਖ ਲਓ। ਤੇ ਦਿਨ ਕਿੰਨੇ ਲੈਂਦੀ ਲਾਡੀ ਇਹ?
ਬਈ ਦਿਨ ਇਹ ਲੈ ਜੂਗੀ, 10 ਕੁ ਦਿਨ ਲੈ ਜੂਗੀ।
10 ਦਿਨ ਹਜੇ ਇਹ ਲੈਂਦੀ ਆ।
ਹਾਂਜੀ।
ਤੇ ਇੱਥੋਂ ਚੈੱਕ ਕਰ ਲਓ, ਨਾਰਮਲ ਕੱਦ ਦੀ ਆ, ਇੱਕ ਨਾਰਮਲ ਹਾਈਟ ਦੀ। ਲਾਡੀ ਇੱਕ ਦਿਨ ਆਪਾਂ ਪਾਈ ਸੀ, ਬਹੁਤ ਫੋਨ ਆਏ ਮੈਨੂੰ ਵੀ ਬਾਈ ਉਹਦੇ ਬਾਰੇ ਹਨਾ।
ਬਹੁਤ ਜ਼ਿਆਦੇ ਬਾਈ, ਬਹੁਤ ਜ਼ਿਆਦੇ।
ਹਾਂ, ਤੇ ਇਹ ਕਿੰਨਾ ਕੁ ਦੁੱਧ ਬਾਈ ਪਿਆ ਜੂ ਅੰਦਾਜ਼ਾ ਜਿਹਾ?
ਬਾਈ ਇਹ ਬਲੂਨ ਆ, ਹੁਣ ਇਹਦਾ ਆਪਾਂ ਕੋਈ ਕਹਿ ਨਹੀਂ ਸਕਦੇ ਹੈਗੇ।
ਹਾਂ,
10 ਕਿਲੋ ਦਾ ਆਮ ਹੀ ਬਲੂਨ ਦੇਈ ਜਾਂਦਾ ਡੰਗਰ ਜੀ।
ਦੇਈ ਜਾਂਦੇ ਹਨਾ। ਤੇ ਲਾਡੀ ਇਹ ਇੰਨੀ ਕੱਚੀ ਕਿੰਨੇ ਦੀ ਦੇਣੀ ਆਪਾਂ?
ਇਹ ਬਾਈ 35,000 ਦੀ ਦੇ ਦਾਂਗੇ।
ਲਓ ਮਿੱਤਰੋ, 35,000 ਦੀ ਤੁਹਾਨੂੰ ਮਿਲ ਜਾਣੀ ਹੈ। ਇੱਥੋਂ ਤੁਸੀਂ ਇਹਦੇ ਥਣ ਚੈੱਕ ਕਰਕੇ ਦੇਖ ਲਓ, ਕਿਸੇ ਵੀ ਸੱਜਣ ਦੇ ਬੱਤ ਚ ਆਉਂਦਾ। ਕਿੰਨੇ ਦੀ ਦੇਣੀ ਹੈ ਇਹ?
35 ਦੀ ਹੋਰ ਵੀ ਕਰ ਦਾਂਗੇ ਯਾਰ ਮਾਣ ਤਾਣ।
ਲਓ ਵੀ ਮਿੱਤਰੋ, 3500 ਵੀ ਕਹਿੰਦਾ ਬਾਈ, ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂ।
ਹੁਣ ਤੁਸੀਂ ਚੈੱਕ ਕਰਕੇ ਦੇਖ ਲਓ, ਥਣ ਇੱਥੋਂ ਚੈੱਕ ਕਰ ਲਓ।
ਥਣ ਤਾਂ ਹਲੇ ਹੋਰ ਇੰਨਾ ਇੰਨਾ ਕੱਢਣਾ ਹੀ ਇਹਨੇ।
ਹਾਂ, ਕਿਉਂਕਿ ਹਜੇ ਬਾਈ ਦਿਨ ਰਹਿੰਦੇ ਆ ਨਾ ਜ਼ਿਆਦੇ ਹਨਾ।
ਹਾਂ ਜੀ ਹਾਂ, ਹਲੇ 10 ਤੋਂ 15 ਦਿਨ ਲਊਗੀ।
ਤੇ
ਠੰਡੀ ਹੁੰਡੀ ਆ ਦੂਏ ਸੂਏ ਸੂੰਦੀ ਆ ਜੀ।
ਹਾਂ, ਠੰਡੀ ਬਹੁਤ ਆ ਹਨਾ ਉਹ। ਆ ਜਿਹੜੀ ਅਗਲੀ ਹੈ ਦੂਜਾ ਸੂਆ ਬਾਈ, ਇਹ ਹਫਤਾ ਲੈਂਦੀ ਆ।
ਹਾਂ, ਇਹ ਹਫਤਾ ਕੁ ਲਊਗੀ ਜੀ। ਹਾਂਜੀ ਹਾਂ।
ਆ ਜਾਓ ਵੀ।
ਭੱਜੀ ਜਾਊ ਇਹ ਤਾਂ।
ਇਹ ਲਾਡੀ ਕਿੰਨੇ ਦਿਨ ਲੈਂਦੀ ਆ?
ਇਹ ਬਾਈ ਲਊ ਹਫਤਾ ਕੁ ਜੀ।
ਇਹ ਹਫਤਾ ਲਊਗੀ। ਥਣਾ ਥੁਣਾ ਦੀ ਓਕੇ ਆ ਨਾ ਜਮਾ?
ਹਾਂਜੀ। ਜਮਾ ਓਕੇ ਜਮਾ।
ਤੇ ਇਹਦਾ ਬਾਈ ਦੁੱਧ ਅੰਦਾਜ਼ਾ ਜਿਹਾ?
ਇਹ ਤਾਂ ਜਾਊਗੀ ਜੀ 12 ਤੋਂ ਬਾਹਰ ਹੀ, 13 ਵੀ ਪਿਆ ਸਕਦੀ ਆ, ਬਾਕੀ ਵੱਧ ਹੁੰਦਾ ਸੇਵਾ ਦਾ ਜੀ।
12 ਤੋਂ ਬਾਹਰ। ਹਾਂ ਹਾਂ,
ਆਰਡਰ ਵਧੀਆ ਤਿਆਰ ਕਰਦੀ ਆਉਂਦੀ ਆ ਜੀ।
ਵਧੀਆ ਕਰਦੇ ਨੇ, ਬਰੀਡ ਚ ਵੀ ਸੋਹਣੀ ਆ ਨਾ।
ਬਰੀਡ ਚ ਵੀ ਪੂਰੀ ਐਨ।
ਇਹ ਕਿੰਨੇ ਦੀ ਦੇਣੀ ਆ ਲਾਡੀ ਆਪਾਂ?
ਇਹ ਦੇ ਦਾਂਗੇ ਜੀ ਆਪਾਂ ਲਾਸਟ 40,000 ਦੀ ਜੀ।
40,000 ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਤੁਸੀਂ ਚੈੱਕ ਕਰਕੇ, ਦਿਨ ਬਾਈ ਲੈਂਦੀ ਆ ਜੇ ਇਹ ਹਨਾ।
ਹਫਤਾ ਕੁ ਮਸਾਂ ਲੈਣਾ ਜੀ।
ਹਾਂ, ਪਰ ਓਨੇ ਟਾਈਮ ਦੇ ਵਿੱਚ ਇਹਨੇ ਤਿਆਰ ਵੀ ਹੋ ਜਾਣਾ, ਕਿਉਂਕਿ ਹੁਣ ਵੀ ਸੋਹਣੀ ਤਿਆਰੀ ਕਰੀ ਫਿਰਦੀ ਹੈ ਕਰਮ ਵਾਲੀ ਹਨਾ।
ਹਾਂਜੀ ਹਾਂਜੀ ਹਾਂਜੀ।
ਇੱਥੋਂ ਤੁਸੀਂ ਚੈੱਕ ਕਰਕੇ ਬਾਡੀ ਲੈਂਗੁਏਜ ਇਹਦੀ ਸੱਜਣੋ, ਦੇਖ ਲਓ, ਬਾਕੀ ਹਜੇ ਪਈਆਂ ਢੱਲਾਂ। ਹਾਂ, ਇੱਥੋਂ ਤੁਸੀਂ ਚੈੱਕ ਕਰ ਲਓ, ਠੰਡੀ ਤੇ ਸੀਲ ਆ।
ਠੰਡੀ ਸੀਲ ਬਹੁਤ ਆ। ਬਾਂਤਰ ਬੁੰਤਰ ਬਹੁਤ ਚੰਗੀ ਆ ਜੀ।
ਬਣਤਰ ਚੰਗੀ ਆ ਬਾਈ ਹਨਾ ਬਰੀਡ ਚ।
ਹਾਂਜੀ।
ਤੇ ਅਗਲੀ ਬਾਈ?
ਅਗਲੀ ਸੂਈ ਹੋਈ ਆ ਜੀ।
ਸੂਈ ਹੋਈ ਆ, ਮਗਰ ਇਹਦੇ?
ਇਹਦੇ ਬੱਚਾ ਹੀ ਆ ਜੀ ਮਗਰ।
ਸੂਆ ਲਾਡੀ ਇਹਦਾ?
ਸੂਆ ਦੂਜਾ ਜੀ।
ਦੂਜਾ ਸੂਆ, ਮਗਰ ਇਹਦੇ ਕੀ ਆ?
ਬੱਚਾ ਜੀ।
ਮਗਰ ਇਹਦੇ ਬੱਚਾ। ਯਾਰ ਉਹ ਇੱਕ ਗੱਲ ਦੇਖਣ ਵਾਲੀ ਆ ਲਾਡੀ, ਥਣ ਥੁਣ ਤੇ ਅਡਰ ਬਹੁਤ ਚੰਗਾ ਲਾਈ ਫਿਰਦੀ ਆ ਨਾ।
ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਇਹਦਾ ਬਾਈ ਉਮੀਦ ਆਪਾਂ ਨੂੰ?
ਦੁੱਧ ਬਾਈ ਚਾਹੀਦਾ 13-14 ਕਿੱਲੋ ਦਾ।
13-14 ਕਿਲੋ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਪ੍ਰੋਜੈਕਟ ਜਿਹਾ ਲਾਈ ਫਿਰਦੀ ਆ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਬਾਕੀ ਅਗਲੇ ਦੀ ਸਾਹ ਵਾ ਹਨਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 2-4 ਦਿਨ ਹੋਏ ਨੇ ਸੂਈ ਨੂੰ ਜੀ।
2000 ਤੀਜਾ ਦਿਨ।
ਦੂਜਾ ਤੀਜਾ ਦਿਨ ਜੀ।
ਤੇ ਲਾਡੀ ਇਹ ਕਿੰਨੇ ਦੀ ਦੇਣੀ ਆ?
ਇਹ ਦੇ ਦਾਂਗੇ ਜੀ 45,000 ਦੀ।
ਇਹ 45,000 ਦੀ। ਦੁੱਧ ਕਿੰਨਾ ਪਿਆ ਜੂਗੀ ਇਹ?
ਪਿਆ ਜੂ ਬਾਈ 14 ਤੋਂ ਬਾਹਰ ਹੀ ਜਾਊਗੀ, 15 ਪਿਆ ਦੇ, 14 ਪਿਆ ਦੇ,
ਠੀਕ ਆ ਬਾਈ। ਤੇ ਬਾਕੀ ਅਗਲਾ ਆਪਦੀ ਸਮਝ ਕਰ ਲੇ ਬਾਈ ਹਨਾ।
ਬਾਕੀ ਸਮਝਦਾ ਜੀ।
ਹਾਂ, ਕਿਉਂਕਿ ਹਰੇਕ ਬੰਦਾ ਬਾਈ ਅੱਜ ਦੀ ਟਾਈਮ ਦੇ ਵਿੱਚ ਸਮਝਦਾਰ ਆ ਹਨਾ। ਅਗਲੇ ਨੇ ਆਪਦੀ ਦੇਖ ਪਰਖ ਤੇ ਸਾਰੀ ਜਿਹੜੀ ਤਸੱਲੀ ਖੁਦ ਕਰਨ ਦਾ ਅਗਲੇ ਦਾ ਫਰਜ਼ ਬਣਦਾ ਜਦੋਂ ਅਗਲੇ ਨੇ ਪੈਸਾ ਲਾਉਣਾ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਲਾਡੀ ਅਗਲੀ?
ਇਹ ਵੀ ਸੂਈ ਹੋਈ ਹੈ ਜੀ, ਬੱਛਾ ਮਗਰ ਆ ਜੀ।
ਇਹਦਾ ਸੂਆ ਲੈ ਆਇਓ ਜੀ, ਬਾਹਰ ਲਿਆਓ।
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੋਈ ਆ, ਮਗਰ ਇਹਦੇ ਹੈਗਾ ਵਾ ਬੱਚਾ।
ਬੱਛਾ ਜੀ।
ਹਾਂ, ਇਹ ਵੀ ਨਾਰਮਲ ਕੱਦ ਦੀ ਆ ਤੇ ਬਾਕੀ ਥਣ ਥੁਣ ਜਿਵੇਂ ਆਪਾਂ ਕਹਿ ਦਈਏ ਚੰਗਾ ਲੱਗਿਆ ਹੋਇਆ ਵਾ।
ਹਾਂਜੀ।
ਮਗਰ ਇਹਦੇ ਬੱਚਾ। ਲਾਡੀ ਕਿੰਨੇ ਕੁ ਦੁੱਧ ਵਾਲੀ ਅੰਦਾਜ਼ਾ ਜਿਹਾ ਇਹਦਾ?
ਇਹ ਬਾਈ 12 ਕੁ ਕਿੱਲੋ ਪਿਆ ਦੂ।
12 ਕਿਲੋ ਬਾਈ ਕਹਿੰਦਾ ਦੁੱਧ ਪਿਆ ਦੂ। ਤੁਸੀਂ ਅਡਰ ਚੈੱਕ ਕਰਕੇ, ਥਣਾ ਥੁਣਾ ਦੀ ਤਾਂ ਓਕੇ ਆ ਬਾਈ ਹਨਾ।
ਜਮਾ ਓਕੇ ਜੀ ਜਮਾ।
ਬਾਕੀ ਥਣ ਵੀ ਚਾਰ ਹੀ ਆ ਹਨਾ। ਇਹ ਲਾਡੀ ਕਿੰਨੇ ਦੀ ਦੇਣੀ?
ਇਹ ਦੇ ਦਾਂਗੇ ਜੀ ਆਪਾਂ 42,000 ਦੀ, 42 ਚੋਂ ਕਰ ਦਾਂਗੇ ਮਾਣ ਤਾਣ।
ਲਓ ਵੀ ਮਿੱਤਰੋ, 42,000 ਦੇ ਵਿੱਚੋਂ ਲਾਡੀ ਕਹਿੰਦਾ ਮਾਣ ਤਾਣ ਇਹਦਾ ਹੋ ਜਾਊਗਾ। ਤੁਸੀਂ ਚੈੱਕ ਕਰਕੇ ਦੇਖ ਲਓ। ਮਗਰ ਇਹਦੇ ਹੈਗਾ ਵਾ ਬੱਚਾ ਹਨਾ।
ਹਾਂਜੀ।
ਤੇ ਇੱਥੋਂ ਤੁਸੀਂ ਥਣ ਥੁਣ ਇਹਦੇ ਚੈੱਕ ਕਰਕੇ ਸੱਜਣੋ ਦੇਖ ਲਓ। ਲਾਡੀ ਬਾਈ ਇਹਦੀ ਕੀ ਡਿਟੇਲ ਆ?
ਇਹ ਬਾਈ ਤੋਕੜ ਗੱਭਣ ਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਇਹ?
ਇਹ 3 ਮਹੀਨੇ ਕੋਲ 10 ਕੁ ਦਿਨ ਹੋ ਗਏ ਜੀ ਗੱਭਣ ਨੂੰ।
ਜਾਣੀ ਦੀ ਆਪਣੀ ਚੈੱਕ ਪਾਸ ਕਰਾਈ ਹੋਈ ਆ?
ਹਾਂਜੀ ਹਾਂ ਬਾਈ, ਕਰਾ ਕੇ ਦੇਵਾਂਗੇ ਜਿਹਨੇ ਕਰਾਉਣੀ ਆ।
ਉਹ ਅਗਲਾ ਦੀ ਤਸੱਲੀ ਕਰ ਲੇ। ਬਰੀਡ ਦੇ ਵਿੱਚ ਸੋਹਣੀ ਹੈ ਬਾਈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਲਾਡੀ ਹੁਣ ਇਹ ਦੁੱਧ ਕਿੰਨਾ ਕੁ ਦਿੰਦੀ ਹੈ?
ਬਾਈ 5 ਕਿੱਲੋ ਜੀ।
5 ਕਿਲੋ ਦੁੱਧ ਇਹ ਦਿੰਦੀ ਆ ਮੰਨ ਲਓ ਦੋਨਾਂ ਵੇਲਿਆਂ ਦਾ ਹਨਾ।
ਹਾਂਜੀ ਹਾਂ।
ਬਰੀਡ ਦੇ ਵਿੱਚ ਸੋਹਣੀ ਆ, ਸੂਏ ਦੇ ਵਿੱਚ ਅਗਲੇ ਦੇ ਵਿੱਚ ਇਹਨੇ ਹੋਰ ਵੀ ਸੱਜਣੋਂ ਸਮਝ ਜਾਣਾ ਜਿਹੜੇ ਹਿਸਾਬ ਦੇ।
ਦੁੱਧ ਹੋਰ ਵੀ ਕਰਿਆ ਹੋਣਾ ਵੀਰੇ, ਜੀ ਜੂ ਲਾ ਲਿਆ ਜਦੋਂ ਇਹਨੇ।
ਹਾਂ, ਥਣਾ ਥੁਣਾ ਦੀ ਤਾਂ ਓਕੇ ਆ ਜਮਾ ਹਨਾ।
ਜਮਾ ਓਕੇ ਜੀ।
ਕੋਈ ਵੀ ਸੱਜਣ ਆਉਂਦਾ ਉਹਦੀ ਚੈੱਕ ਪਾਸ ਬਾਈ ਕਹਿੰਦਾ ਆਪਾਂ ਇੱਥੋਂ ਡਾਕਟਰ ਨੂੰ ਸੱਦ ਕੇ ਕਰਾ ਕੇ ਤਸੱਲੀ ਕਰ ਲਾਂਗੇ। ਲਾਡੀ ਇਹ ਕਿੰਨੇ ਦੀ ਦੇਣੀ ਹੈ?
28,000 ਦੀ ਦੇ ਦਾਂਗੇ ਜੀ।
ਸਿਰਫ 28,000 ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ।
ਜੀ।
3 ਮਹੀਨਿਆਂ ਤੋਂ ਉੱਤੇ ਕੁਛ ਕੁ ਦਿਨ ਬਾਈ ਕਹਿੰਦਾ ਜਿਹੜਾ ਇਹ ਗੱਭਣ। ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲੈ ਜਾ।
17-18 ਕਿੱਲੋ ਵਾਲੀ ਆ ਜੀ ਤਾਜੀ ਤਾਂ।
ਹਾਂ, ਦੁੱਧ ਚੰਗੇ ਵਾਲੀ ਆ ਬਾਈ ਜਿਹੜੇ ਹਿਸਾਬ ਨਾਲ ਅੰਗ ਉਂਗ ਲੱਗਿਆ ਹੋਇਆ, ਬੇਲ ਦੀ ਵੀ ਚੰਗੀ ਆ।
ਹਾਂਜੀ ਹਾਂ।
ਬਾਕੀ ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ ਸੱਜਣੋ। ਤੇ ਦੁੱਧ ਬਾਈ ਕਹਿੰਦਾ ਵੀ ਜੇ ਮੰਨ ਲਓ ਇਹ ਸੰਭਦੀ ਆ।
ਇਹਦਾ ਹੋਰ ਆਹ ਦੇਖ ਲਓ ਜੀ, ਹੁਣ ਤਾਜੀ ਦਾ ਲੇਵਾ ਸਾਰਾ ਭਰਨਾ ਹੀ ਇਹਨੇ।
ਹਾਂ, ਬਾਕੀ ਐ ਨਾ ਬਾਈ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਫੇਸ ਫੂਸ ਤੋਂ ਲੈ ਕੇ ਬੋਦੀ ਵਾਲੀ ਆ, ਪੂਰੀ ਟੌਪ ਦੀ ਆ। ਬਾਕੀ ਕਿਸੇ ਸੱਜਣ ਦੀ ਲਾਡੀ ਸਮਝ ਚ ਆ ਗਈ, ਛੱਡਣੀ ਨਹੀਂ ਬਾਈ ਉਹਨੇ। ਕਾਰਨ ਕੀ ਆ?
ਹਾਂਜੀ ਹਾਂ, ਮਿਲਦੇ ਨਹੀਂ ਜੀ, ਤੋਕੜ ਗੱਭਣ ਮਿਲਦੇ ਨਹੀਂ।
ਕਿਉਂਕਿ ਹਾਂ ਬਿਲਕੁਲ। ਬਾਕੀ ਠੰਡੀ। ਲਾਡੀ ਇੱਕ ਵਾਰ ਆਪਣੇ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
ਆਪਣਾ ਜੀ ਪਿੰਡ ਤੁੰਗਾ ਹੜੀਆ, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਪੈਂਦਾ ਜੀ।
ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈ ਜਾਂਦਾ। ਬਾਕੀ ਆਪਣੀ ਇੱਕ ਬੇਨਤੀ ਹੋਰ ਆਈ, ਜਿਹੜੇ ਵੀਰ ਨੇ ਜਿਹੜਾ ਵੀ ਨਗ ਖਰੀਦਣਾ ਆਪਣੇ ਫਾਰਮ ਤੋਂ ਤਸੱਲੀ ਕਰਕੇ ਲੈ ਕੇ ਜਾਵੇ। ਥਣਾਂ ਦੀ ਆਪਣੀ ਗਾਰੰਟੀ ਆ, ਦੁੱਧ ਜੀ ਤੁਹਾਡੀ ਖੁਰਨੀ ਦੇ ਵਿੱਚ ਆ।
ਖੁਰਨੀ ਦੇ ਵਿੱਚ।
ਠੀਕ ਆ ਜੀ।
ਉਹ ਬਾਈ
ਆਪਣੀ ਐਨ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਹਾਂਜੀ।
ਉਹ ਲਾਡੀ ਹਨਾ, ਹਰੇਕ ਬੰਦੇ ਦੀ ਆਪੋ ਆਪਣੀ ਸੇਵਾ ਸਮਝ ਸਾਰੀਆਂ ਚੀਜ਼ਾਂ ਹੀ ਆ ਹਨਾ।
ਹਾਂਜੀ ਹਾਂ ਹਾਂ ਹਾਂ।
ਕਿਉਂਕਿ ਅਗਲੇ ਨੇ ਪੈਸੇ ਲਾਉਣਾ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਹਨਾ। ਲਾਡੀ ਇੱਕ ਵਾਰੀ ਮੋਬਾਈਲ ਨੰਬਰ ਬੋਲ ਦੀ।
ਹਾਂਜੀ ਹਾਂਜੀ ਬਾਈ। 98557 ਜੀ, 98122।
ਤੇ ਬਾਕੀ ਬਾਈ ਦਾ ਨੰਬਰ ਸੱਜਣੋ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਵਾ। ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਨੇ ਕਿਹਾ ਵੀ ਆਪਣੇ ਫਾਰਮ ਤੋਂ ਚਾਹੇ ਫੁੱਲ ਤਸੱਲੀ ਕਰਕੇ ਜਾਨਵਰ ਨੂੰ ਖਰੀਦ ਕੇ ਤੁਸੀਂ ਸੱਜਣੋ ਲੈ ਕੇ ਜਾਓ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਤੁਸੀਂ ਪੈਸਾ ਲਾ ਕੇ ਲੈ ਕੇ ਜਾਣਾ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ, ਤੁਹਾਡਾ ਕੰਮ ਆ ਜਾਨਵਰ ਨੂੰ ਖਰੀਦਣਾ, ਪੈਸਾ ਲਾਉਣਾ, ਫੁੱਲ ਤਸੱਲੀ ਕਰਨਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।